ਅੱਜ ਸਾਨੂੰ ਸਾਰਿਆਂ ਨੂੰ ਇੱਕ ਹੋਕਾ ਦੇਣਾ ਪਏਗਾ ਕਿ ਅਸੀਂ ਇਸ ਅੱਜ Khalse ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਮਗਰ ਇਸ Khalse ਦੀ ਜਿਹੜੀ ਨਿਗਾਰ ਆਇਆ ਉਹਨਾਂ ਦੇ ਅਕਸ ਦੇ ਵਿੱਚ, ਉਹਨੂੰ ਅੱਜ ਪੂਰਾ ਕਿਸ ਤਰ੍ਹਾਂ ਕਰਨਾ ਹੈ। ਔਰ ਇੱਕ ਤਦ ਹੀ ਹੋ ਸਕਦਾ ਜਦ ਅਸੀਂ ਗੁਰੂ ਮਹਾਰਾਜ ਵੱਲੋਂ ਦੱਸੇ ਉਸ ਮਾਰਗ ਤੇ ਚੱਲ ਸਕੀਏ। ਅਸੀਂ ਗੁਰੂ ਮਹਾਰਾਜ ਵੱਲੋਂ ਦੱਸੇ ਇਸ ਦਸਮ ਗੁਰਾਂ ਦੀ ਜੋਤ ਜਿਹੜੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨੰਦੇੜ ਦੀ ਧਰਤੀ ਤੇ ਜਿੱਥੇ ਸਾਰੇ ਸਿੱਖਾਂ ਨੂੰ ਹੁਕਮ ਕਰਕੇ ਗਏ ਗੁਰੂ ਮਹਾਰਾਜ ਕਿ ਆਗਿਆ ਭਈ ਅਕਾਲ ਕੀ ਤਭੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਜਿੱਥੇ ਅਸੀਂ ਅਕੀਦਾ ਭੇਂਟ ਕਰਦੇ ਹਾਂ, ਭਰੋਸਾ ਰੱਖੀਏ, ਇਹਦੀ ਗੁਰਬਾਣੀ ਨੂੰ ਰੋਜ਼ ਪੜ੍ਹੀਏ, ਤਾਂ ਹੀ ਸਾਡੇ ਅਕਸ ਰਹਿਣਗੇ, ਤਾਂ ਹੀ ਇਹ ਸਾਡਾ ਜਿਹੜਾ ਨਿਰਾਲਾ ਪੰਥ ਹੈ, ਇਹ ਵੱਧ ਚੜ੍ਹ ਕੇ ਅੱਗੇ ਵੱਧ ਸਕੇਗਾ। ਕਿਉਂਕਿ ਪੰਥ ਔਰ ਗ੍ਰੰਥ ਦਾ ਬੜਾ ਸੁਚਾਰੂ ਰੂਪ ਹੈ, ਮੇਲ ਹੈ ਆਪਸ ਵਿੱਚ। ਕਿਉਂਕਿ ਇਸ ਪੰਥ ਦੀ ਜ਼ਿੰਮੇਵਾਰੀ ਇਸ ਗ੍ਰੰਥ ਨੂੰ ਸਾਂਭ ਕੇ ਰੱਖਣ ਦੀ। ਇੱਕ ਬਹੁਤ ਸੁੰਦਰ ਕਵੀ ਨੇ ਵੀ ਔਰ ਵਿਦਵਾਨਾਂ ਨੇ ਵੀ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਪੰਥ ਕੀ ਰਹੇਗੀ तो ग्रंथ की रहेगी नात, पंथ ना रहा तो तेरा ग्रंथ कौन मानेगा। ਸੋ ਇਸ ਨਿਆਰੇ ਪੰਥ ਦੇ ਅੱਜ ਜਨਮ ਦਿਹਾੜੇ ਤੇ ਤੁਸੀਂ ਜਿੱਥੇ ਹਾਜ਼ਰੀਆਂ ਭਰ ਰਹੇ ਹੋ, ਅੱਜ ਇੱਥੋਂ ਪ੍ਰਣ ਕਰੋ ਕਿ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਜਿਹੜਾ ਇਸ ਸਿੱਖੀ ਦੇ ਨਾਲ ਜੋੜੋ, ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਛਕਾਓ।